ਗਰੂਪ ਰੀਸਾਸ ਸੰਜੀ ਆਹ ਫਤਿਹ ਸਾਂਝੀ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡੇ ਕੋਲ ਸਿਰਫ 2-4 ਮਿੰਟ ਹੀ ਲੈਣੇ ਨੇ ਕਿਉਂਕਿ ਹੁਣ ਜੋ ਅਮਰੀਕਾ ਵਿੱਚ 트럼ਪ ਦੀ ਸਰਕਾਰ ਕਰ ਰਹੀ ਹੈ ਸਪੈਸ਼ਲੀ ਜੋ ਮਾਈਨੋਰਿਟੀ ਕਮਿਊਨਿਟੀ ਨੂੰ ਲੈ ਕੇ ਜੋ ਇੱਕ ਇਮੀਗਰੈਂਟ ਕਮਿਊਨਿਟੀ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਤੁਸੀਂ ਸਾਰੇ ਜਾਣਦੇ ਹੋਵੋਗੇ ਵੀ ਪਿਛਲੇ ਆਈ ਥਿੰਕ 1-2 ਵੀਕ ਹੋਏ ਨੇ ਕੀ ਜਿਹੜੀ ਟਰੱਕਿੰਗ ਇੰਡਸਟਰੀ ਨੂੰ ਕਾਫੀ ਜੋਰਾ ਸ਼ੋਰਾ ਦੇ ਨਾਲ ਜਿਵੇਂ 트럼ਪ ਸਰਕਾਰ ਨੇ ਟਾਰਗੇਟ ਕੀਤਾ ਹੈ ਆਪਣੇ ਵੀਰ ਭਰਾਵਾਂ ਨੂੰ ਚਾਹੇ ਤੁਸੀਂ ਸਿਟੀਜ਼ਨ ਹੋ ਚਾਹੇ ਗ੍ਰੀਨ ਕਾਰਡ ਹੋਲਡਰ ਹੋ ਚਾਹੇ ਉਹ ਵਰਕਰ ਹੋਣ ਤੇ ਟਰੱਕ ਚਲਾ ਰਿਹਾ ਸੀ ਕਾਫੀ ਫਰਕ ਪਿਆ ਹੈ ਤੇ ਅੱਗੇ ਆਉਣ ਵਾਲੇ ਸਮੇਂ ਵਿੱਚ ਜੋ ਅਸੀਂ ਜੋ ਸਾਨੂੰ ਜੋ ਸਾਨੂੰ ਪਤਾ ਲੱਗ ਰਿਹਾ ਹੈ ਕੋਈ ਸਾਡੇ ਵਕੀਲਾਂ ਦੀ ਐਸੋਸੀਏਸ਼ਨ ਹੁੰਦੀ ਹੈ ਉਹਦੇ ਵਿੱਚ ਵਿਚਾਰਾ ਹੁੰਦੇ ਆ ਨੇ ਸੋ ਆਰ ਨਾਲ ਸਮਾਂ ਕੁਝ ਠੀਕ ਨਹੀਂ ਨਜ਼ਰ ਆ ਰਿਹਾ ਇਮੀਗਰੈਂਟ ਕਮਿਊਨਿਟੀ ਵਾਸਤੇ ਸੋ ਮੈਂ ਹੀ ਬੇਨਤੀ ਕਰ ਮਾਇਆ ਸੀ ਵੀ ਹੁਣ ਕੈਲੀਫੋਰਨੀਆ ਦੇ ਵਿੱਚ ਵੋਟਾਂ ਹੋਣ ਜਾ ਰਹੀਆਂ ਨੇ ਅ ਨਵੰਬਰ 4 2025 ਨੂੰ ਵੋਟਾਂ ਪੈਣੀਆਂ ਨੇ ਹੋ ਸਕਦਾ ਜਿਹੜੇ ਤੁਸੀਂ ਸਿਟੀਜ਼ਨ ਹੈਗੇ ਹੋ ਤੁਹਾਨੂੰ ਮੇਲ ਇਨ ਬੈਲਟ ਘਰ ਭੇਜ ਦਿੱਤੀ ਹੋਣੀ ਹੈ ਸਰਕਾਰ ਨੇ ਉਹਦੇ ਵਿੱਚ ਇੱਕ ਪ੍ਰੋਪ 50 ਕਰਕੇ ਪ੍ਰੋਪੋਜ਼ੀਸ਼ਨ ਹੈਗੀ ਆ ਤੋਂ ਮੈਂ ਉਹਦੇ ਬਾਰੇ ਗੱਲ ਕਰਾਂਗਾ ਪ੍ਰੋਪ 50 ਆਪਣੀ ਕਮਿਊਨਿਟੀ ਵਾਸਤੇ ਕਿਉਂ ਜ਼ਰੂਰੀ ਹੈ ਤੇ ਆਪਾਂ ਨੂੰ ਉਹਦੇ ਉੱਪਰ ਹਾਂ ਵੋਟ ਕਿਉਂ ਪਾਣੀ ਚਾਹੀਦੀ ਹੈ ਸਭ ਤੋਂ ਪਹਿਲੇ ਮੈਂ ਤੁਹਾਨੂੰ ਦੱਸ ਦਵਾਂ ਵੀ 트럼ਪ ਸਰਕਾਰ ਨੇ ਜੋ 트럼ਪ ਰਾਸ਼ਟਰਪਤੀ ਦੀ ਪਾਰਟੀ ਹੈਗੀ ਹੈ ਰਿਪਬਲਿਕਨ ਪਾਰਟੀ ਉਹਨਾਂ ਨੇ ਜਿਹੜੇ ਵੱਡੀਆਂ ਰਿਪਬਲਿਕਨ ਸਟੇਟਸ ਨੇ ਜਿਵੇਂ ਕਿ ਟੈਕਸਸ ਹੋਈ ਇੰਡੀਆਨਾ ਹੋਈ ਮਿਸਿਸਿਪੀ ਜਾਰਜੀਆ ਉਹਨਾਂ ਦੇ ਵਿੱਚ ਉਹਨਾਂ ਨੇ ਜਿਹੜੇ 2026 ਦੇ ਮਿਡਟਰਨ ਕਾਂਗਰਸ ਇਲੈਕਸ਼ਨ ਹੋਣੇ ਨੇ ਉਹਨਾਂ ਨੇ ਉਹਦੇ ਵਿੱਚ ਛੇੜਛਾੜ ਕਰਨੀ ਸ਼ੁਰੂ ਕਰ ਦਿੱਤੀ ਹੈ ਆਲਰੇਡੀ ਉਹਦੇ ਨਾਲ ਟੈਕਸਸ ਨੇ ਲਾਪਾਇਸ ਕੀਤੇ ਨੇ ਜਿਹਦੇ ਵਿੱਚ ਕਿ ਆਉਣ ਵਾਲੀਆਂ ਵੋਟਾਂ ਦੇ ਵਿੱਚ ਟੈਕਸਸ ਸਟੇਟ ਵੱਲੋਂ 3 ਜਾਂ 4 ਰਿਪਬਲਿਕਨ ਪਾਰਟੀ ਦੀਆਂ ਜਿਹੜੀਆਂ ਸੀਟਸ ਨੇ ਉਹ ਹੋਰ ਵੱਧ ਕੇ ਕਾਂਗਰਸ ਵਿੱਚ ਜਾਣਗੀਆਂ ਉਹਦਾ ਮਤਲਬ ਇਹ ਹੈ ਕਿ ਰਿਪਬਲਿਕਨ ਪਾਰਟੀ ਦੀ ਮੈਜੋਰਟੀ ਹੋ ਜਾਏਗੀ ਜੇ 2026 ਦੇ ਇਲੈਕਸ਼ਨ ਦੇ ਵਿੱਚ ਰਿਪਬਲਿਕਨ ਪਾਰਟੀ ਦੀ ਮੈਜੋਰਟੀ ਦੁਬਾਰਾ ਵਾਪਸ ਆ ਜਾਂਦੀ ਹੈ ਤੇ ਉਹ ਆਪਣੀ ਕਮਿਊਨਿਟੀ ਵਾਸਤੇ ਦੇ ਅਮਰੀਕਾ ਦੇ ਸੰਵਿਧਾਨ ਵਾਸਤੇ ਕੋਈ ਚੰਗੀ ਗੱਲ ਨਹੀਂ ਹੈਗੀ ਸੋ ਉਹਦੇ ਉਹਨੂੰ ਲੜਨ ਵਾਸਤੇ ਜਿਹੜਾ ਆਪਣੇ ਕੈਲੀਫੋਰਨੀਆ ਦਾ ਗਵਰਨਰ ਹੈ ਗਵਰਨਰ ਨਿਊਸਨ ਇਹਨਾਂ ਨੇ ਐਮਰਜੈਂਸੀ ਮੈਜਰ ਪਾਸ ਕੀਤਾ ਸੀ ਪ੍ਰੋਪੋਜ਼ੀਸ਼ਨ 50 ਵੀ ਜਿਹੜੀ ਵਿਸਟਾਪ ਦੀ ਇਲੈਕਸ਼ਨ ਰਿਗਿੰਗ ਐਕਟ ਜੋ ਪ੍ਰੋਪੋਜ਼ੀਸ਼ਨ 50 ਬਣ ਕੇ ਆਪ ਹੁਣ ਵੋਟਾਂ ਵਿੱਚ ਉਹ ਜਿੱਦਾਂ ਬੈਲਟ ਉੱਪਰ ਆਈ ਹੈ ਸੋ ਮੇਰੀ ਸਾਰਿਆਂ ਨੂੰ ਰਿਕਵੈਸਟ ਹੈ ਵੀ ਤੁਸੀਂ ਆਪ ਵੀ ਇਹਦੇ ਬਾਰੇ ਜਾਣਕਾਰੀ ਜ਼ਰੂਰ ਲਵੋ ਇੰਟਰਨੈਟ ਤੇ ਜਾ ਕੇ ਸਿਰਫ ਮੇਰੀ ਗੱਲ ਤੇ ਨਾ ਰਵੋ ਪਰ ਜਿੰਨੀ ਵੀ ਤੁਹਾਨੂੰ ਜਾਣਕਾਰੀ ਜੀ ਤੁਸੀਂ ਲਵੋਗੇ ਜੇ ਤੁਸੀਂ ਉਹ ਚੀਜ਼ ਨੂੰ ਸਮਝੋਗੇ ਵੀ ਉਹਨਾਂ ਦੀ ਪਾਲਿਸੀ ਉਹਨਾਂ ਹੈਗੀ ਵੀ ਜੇ ਪ੍ਰੋਪ 50 ਇੱਥੇ ਪਾਸ ਹੋ ਜਾਂਦੀ ਹੈ ਤੇ ਡੈਮੋਕ੍ਰੇਸੀ ਜਿਹੜੀ ਸੀਰੀਜ਼ ਨੇ ਉਹ ਕਾਂਗਰਸ ਦੇ ਵਿੱਚ ਚਾਰ ਜਾਂ ਪੰਜ ਸੀਟਾਂ ਐਕਸਟਰਾ ਵੱਧ ਜਾਣਗੀਆਂ ਜੇ ਕੈਲੀਫੋਰਨੀਆ ਸਕਸੈਸਫੁਲੀ ਪ੍ਰੋਪੋਜ਼ੀਸ਼ਨ 50 ਪਾਸ ਕਰਤੀ ਤਾਂ ਹੋ ਸਕਦਾ ਹੈ ਉਸ ਤੋਂ ਬਾਅਦ ਵਾਸ਼ਿੰਗਟਨ ਨਿਊਯਾਰਕ ਜੋ ਹੋਰ ਵੀ ਡੈਮੋਕ੍ਰੈਟਿਕ ਸਟੇਟਸ ਹੈਗੀਆਂ ਨੇ ਉਹ ਵੀ ਜੇ ਇਦਾਂ ਦੇ ਮੈਚੂਰਜ਼ ਲੈਣ ਗਈ ਤੇ ਜੂਰ ਰਿਪਬਲਿਕਨ ਪਾਰਟੀ ਜੋ ਇਲੈਕਸ਼ਨ ਵਿੱਚ ਇੰਟਰਫੇਅਰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਉਦੋਂ ਆਪਾਂ ਠੱਲ ਪਾ ਸਕਦੇ ਹਾਂ ਐਸਵੇਰੇ ਦੇਖੋ ਮੈਂ ਹਮੇਸ਼ਾ ਕਹਿਣਾ ਹੁੰਦਾ ਵੀ ਆਪਾਂ ਨੂੰ ਐਜ਼ ਅ ਕਮਿਊਨਿਟੀ ਇਕੱਠੇ ਹੋਣ ਦੀ ਲੋੜ ਹੈਗੀ ਆ ਆਪਣਾ ਹਜੇ ਇੱਥੇ ਇਨਾ ਵਜੂਦ ਨਹੀਂ ਹੈਗਾ ਕਿ ਆਪਾਂ ਇਹ ਕਹਿ ਸਕੀਏ ਕਿ ਮੈਂ ਡੈਮੋਕ੍ਰੇਟ ਆ ਜਾਂ ਮੈਂ ਰਿਪਬਲਿਕਨ ਆ ਸੋ ਆਪਾਂ ਨੂੰ ਇਕੱਠੇ ਹੋ ਕੇ ਉਸ ਪਾਰਟੀ ਦਾ ਸਾਥ ਦੇਣਾ ਚਾਹੀਦਾ ਜੋ ਆਪਣੇ ਹੱਕਾਂ ਵਾਸਤੇ ਲੜ ਸਕਦੀ ਆ ਜੋ ਆਪਣੇ ਜੋ ਆਪਣੇ ਰਾਈਟਸ ਨੇ ਉਹਨਾਂ ਨੂੰ ਪ੍ਰੋਟੈਕਟ ਕਰ ਸਕਦੀ ਹੈ ਕੋ ਤੁਸੀਂ ਖਬਰਾਂ ਵਿੱਚ ਸੁਣਦੇ ਹੋਵੋਗੇ ਵੀ ਗ੍ਰੀਨ ਕਾਰਡ ਵਾਲੇ ਵੀ ਸੇਫ ਨਹੀਂ ਹੈਗੇ ਇਹਨਾਂ ਨੇ ਹੁਣ ਕਮਿਸ਼ਨ ਬਿਠਾ ਦਈਏ ਵੀ ਜਿਹੜੇ ਲੋਕੀ ਸਿਟੀਜ਼ਨ ਨੇ ਉਹਨਾਂ ਦੇ ਵੀ ਫਾਈਨਲ ਰਿਵਿਊ ਕਰ ਲਿਆ ਨੇ ਜੇ ਕਿਸ ਨੇ ਕੋਈ ਧੋਖਾਧੜੀ ਕੀਤੀ ਹੈ ਜੋ ਕੋਈ ਵੀ ਕੇਸ ਛੋਟਾ ਮੋਟਾ ਸਾਹਮਣੇ ਆਂਦਾ ਤਾਂ ਹੋ ਸਕਦਾ ਉਹ ਸਿਟੀਜ਼ਨਸ਼ਿਪ ਵੀ ਵਾਪਸ ਲੈ ਲੈਣ ਮੈਂ ਤੇ ਕਿਸੇ ਨੂੰ ਡਰਾਣਾ ਨਹੀਂ ਚਾਹ ਰਿਆ ਮੈਂ ਸਿਰਫ ਤੁਹਾਨੂੰ ਉਹ ਇਨਫੋਰਮੇਸ਼ਨ ਦੇ ਰਿਹਾ ਜੋ ਅਸੀਂ ਕਾਨਫਰੰਸ ਵਿੱਚ ਜੋ ਸਾਨੂੰ ਸੁਣਉਂਦੇ ਮਿਲ ਰਹੀ ਹੈ ਜੋ ਵਾਈਟ ਹਾਊਸ ਵਿੱਚੋਂ ਪ੍ਰੋਕਲਮੇਸ਼ਨਸ ਪਾਸ ਹੋ ਕੇ ਬਾਹਰ ਆ ਰਹੀਆਂ ਨੇ ਸੋ ਮੇਰੀ ਸਾਰਿਆਂ ਨੂੰ ਰਿਕਵੈਸਟ ਹੈ ਐਜ਼ ਅ ਕਮਿਊਨਿਟੀ ਤੁਸੀਂ ਤੁਹਾਡੇ ਹੋਰ ਵੀ ਰਿਸ਼ਤੇਦਾਰ ਫੈਮਿਲੀ ਫਰੈਂਡ ਹੋਣਗੇ ਜੋ ਇੱਥੇ ਵੋਟ ਪਾ ਸਕਦੇ ਨੇ ਇਸ ਵਿਚਾਰਾ ਕਰਨ ਦਾ ਹੁਣ ਟਾਈਮ ਹੈਗਾ ਇੱਕ ਦੂਜੇ ਨਾਲ ਗੱਲਾਂ ਕਰੂ ਸਮਝੋ ਵੀ ਉਹਨਾਂ ਦੀ ਨੀਤੀ ਕੀ ਹੈ ਆਪਣੇ ਕਮਿਊਨਿਟੀ ਨੂੰ ਲੈ ਕੇ ਅਮਰੀਕਾ ਨੂੰ ਲੈ ਕੇ ਜਿਵੇਂ ਭਾਈ ਸਾਹਿਬ ਹੁਣੇ ਕਹਿ ਰਹੇ ਸੀ ਜੇ ਇੱਥੋਂ ਵੀ ਕੱਢਦੇ ਤੇ ਪਿੱਛੇ ਵੀ ਬੁਰੇ ਹਾਲ ਨਹੀਂ ਸੋ ਆਪਣੀ ਕਮਿਊਨਿਟੀ ਨੂੰ ਸਮਝਣਾ ਚਾਹੀਦਾ ਹੈ ਵੀ ਐਸ ਤੋਂ ਪਹਿਲਾਂ ਕਿ ਆਪਾਂ ਡੈਮੋਕ੍ਰੇਟ ਤੇ ਰਿਪਬਲਿਕਨ ਬਣ ਗਏ ਆਪਾਂ ਪੰਜਾਬੀ ਕਮਿਊਨਿਟੀ ਇੰਡੀਅਨ ਕਮਿਊਨਿਟੀ ਆਪਾਂ ਇੱਥੇ ਆਪਣਾ ਵਜੂਦ ਬਣਾਈਏ ਆਪਣੇ ਬੱਚਿਆਂ ਨੂੰ ਪੜ੍ਹਾਓ ਵਕੀਲ ਇੰਜੀਨੀਅਰ ਜੋ ਵੀ ਤੁਸੀਂ ਕਰਨਾ ਹੈ ਪਰ ਉਸ ਤੋਂ ਵੱਡੀ ਗੱਲ ਇਹ ਹੈ ਕਿ ਵੀ ਆਪਾਂ ਨੂੰ ਇੱਕ ਗਰਾਊਂਡ ਲੈਵਲ ਤੇ ਅਸਲੀਅਤ ਦੀ ਸਮਝਣ ਦੀ ਲੋੜ ਹੈਗੀ ਹੈ ਵੀ ਇੱਥੇ ਦੇ ਸਰਕਾਰ ਦਾ ਅਗਲਾ ਟੀਚਾ ਕੀ ਹੈ ਸੋ ਪਲੀਜ਼ ਪ੍ਰਾਫ 50 ਨੂੰ ਰਿਸਰਚ ਕਰੋ ਨਵੰਬਰ 4 2025 ਨੂੰ ਵੋਟਾਂ ਪਾਣੀਆਂ ਪ੍ਰਾਫ 50 ਦੇ ਜਿਹੜੇ ਤੁਸੀਂ ਉੱਥੇ ਇਨ ਪਰਸਨ ਜਾ ਕੇ ਵੋਟ ਪਾਣੀਆਂ ਪਲੀਜ਼ ਪ੍ਰਾਫ 50 ਨੂੰ ਯੈਸ ਵੋਟ ਪਾਓ ਜਿਨ੍ਹਾਂ ਦੇ ਘਰ ਮੇਲ ਬੈਲਟਸ ਆ ਚੁੱਕੇ ਨੇ ਉਹਦੇ ਉੱਪਰ ਤੁਸੀਂ ਯੈਸ ਕਰਕੇ ਤਦੋਂ ਟਾਈਮ ਤੇ ਮੇਲ ਕਰ ਦਿਓ ਤਾਂ ਕਿ ਜੋ ਡੈਡ ਲਾਈਨ ਮਿਸ ਨਾ ਹੋਵੇ ਤੁਹਾਡੀ ਵੋਟ ਜਿਹੜੀ ਐ ਕਾਊਂਟ ਹੋਵੇ टुरी, टुरी for op 50 ਦਾ ਜਿੰਨਾ ਕੈਲੀਫੋਰਨੀਆ ਵਿੱਚ ਬਹੁਤ ਹੀ ਜਿਆਦਾ ਜ਼ਰੂਰੀ ਹੈ ਮੈਂ ਥੋੜਾ ਜਿਆਦਾ ਸਮਾਂ ਨਹੀਂ ਲਵਾਂਗਾ ਇਲੈਕਸ਼ਨ 2026 ਤੇ ਮੈਂ ਫੇਰ ਕਿਸੇ ਦਿਨ ਗੁਰੂ ਘਰ ਟਾਈਮ ਲੈ ਕੇ ਆਵਾਂਗਾ ਤੁਹਾਨੂੰ ਉਹਦੇ ਬਾਰੇ ਵਿੱਚ ਦੱਸਾਂਗਾ ਵੀ ਆਪਣਾ ਉੱਥੇ ਕੀ ਯੋਗਦਾਨ ਹੋਣਾ ਚਾਹੀਦਾ ਹੈ ਫੋਰ ਨਾਓ ਆਪਾਂ ਰੀਐਕਟਿਵ ਪੋਲਿਟਿਕਸ ਨਾਲੋਂ ਆਪਾਂ ਨੂੰ ਪ੍ਰੋਐਕਟਿਵ ਪੋਲਿਟਿਕਸ ਵੱਲ ਧਿਆਨ ਦੇਈਏ ਸੋ ਪਲੀਜ਼ ਰਿਸਰਚ ਐਂਡ ਵੋਟ ਯਾਸ ਔਰ ਪ੍ਰੋ 50 ਐਨ ਇੱਕ ਵਿਚਾਰਾ ਸਾਂਝੀਆਂ ਕਰਨੀ ਹੈ ਬੇਨਤੀ ਹੈ ਪਲੀਜ਼ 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 ਰਿਸਰਚ ਐਂਡ ਵੋਟ ਤੇ ਵਾਈਬ ਜੀ ਦਾ ਖਾਲਸਾ ਵਾਈਬ ਜੀ ਕਿਫਤ